ਇਹ ਜ਼ਿੰਦਗੀ ਆ ਕਿਸਾਨ ਦੀ। ਤੁਸੀਂ ਕਿਸਾਨ ਦੀ ਜ਼ਿੰਦਗੀ ਵੇਖ ਸਕਦੇ ਹੋ ਕਿ ਬਦ ਤੋਂ ਬਦਤਰ ਹਾਲਾਤ ਆ। ਜੇ ਇਸ ਇਲਾਕੇ ਦੀ ਗੱਲ ਨਹੀਂ ਹੈਗੀ, ਵੈਸੇ ਤੇ ਕਿਸਾਨੀ ਲਾਹੇਵੰਦੀ ਧੰਦਾ ਨਹੀਂ ਰਿਹਾ ਇਸ ਟਾਈਮ ਦੇ ਉੱਤੇ। ਜੇ ਕਿਸਾਨੀ ਦੀ ਗੱਲ ਕਰੀਏ, ਲਾਹੇਵੰਦੀ ਧੰਦਾ ਨਹੀਂ ਰਿਹਾ, ਪਰ ਫਿਰ ਵੀ ਜੇ ਕਿਤੇ ਫਸਲ ਲੱਗ ਗਈ ਹੈ ਇਸ ਇਲਾਕੇ ਦੇ ਵਿੱਚ ਤੇ ਉਸ ਤੋਂ ਬਾਅਦ ਦੇ ਵਿੱਚ ਰੇਤਾ ਤੁਸੀਂ ਵੇਖ ਸਕਦੇ ਹੋ ਕਿੰਨੇ ਕਿੰਨੇ ਫੁੱਟ ਰੇਤਾ ਵਾ। ਵਾਹੀ ਜੋਤੀ ਕਿਵੇਂ ਚੱਲਦੀ ਫਿਰ?
ਬੜੀ ਔਖੀ ਹੈ ਜੀ।
ਆਹ ਸਫ਼ਰ ਏਦਾਂ ਹੀ ਕਰਨਾ ਪੈਂਦਾ ਤੁਹਾਨੂੰ?
ਇਦਾਂ ਹੀ ਕਰਨਾ ਪੈਂਦਾ ਜੀ। ਪੁਲ ਐਤਕੀ ਬਹੁਤ ਲੇਟ ਕਰਤਾ ਸਰਕਾਰਾਂ ਨੇ। ਤੇ ਫਸਲ ਹੁਣ ਢੋਣੀ ਤੇ ਪੈਣੀ ਆ, ਪੱਕੀਆਂ ਫਸਲਾਂ ਨੇ, ਅੱਗੇ ਨਿਕਲਣ ਕੁੱਖ ਨਹੀਂ ਡਿਆ।
ਕਿੰਨੀ ਕੁ ਫਸਲ ਨਿਕਲ ਰਹੀ ਹੈ ਵੈਸੇ?
10-12 ਕੁਇੰਟਲ।
10-12। ਤੇ ਰੁੜ ਗਿਆ?
ਲੇਟ ਆ ਥੋੜਾ, ਨਹੀਂ ਰੁੜਿਆ ਨਹੀਂਗਾ, ਲੇਟ ਆ।
ਅੱਛਾ, ਦੁਬਾਰਾ ਬੰਨਣਾ ਪੈਂਦਾ ਹਰ ਸਾਲ?
ਹਾਂ, ਹਰ ਸਾਲ ਬੰਨਣਾ ਪੈਂਦਾ ਚੋਰ।
ਜਦੋਂ ਪਾਣੀ ਆਉਂਦਾ ਉਦੋਂ ਇਕੱਠਾ ਕਰ ਦਿੰਦੇ ਆ?
ਇਕੱਠਾ ਕਰ ਦਿੰਦੇ।
ਅੱਛਾ।
ਉਨੇ ਦਿਨ ਤੇ ਏਦਾਂ ਹੀ ਚੱਲੂਗਾ, ਜਿੰਨੇ ਦਿਨ ਪੁਲ ਨਹੀਂ ਵੱਜਦਾ, ਬਹੁਤ ਕਪਾਹ ਸਰ।
ਓਨੇ ਦਿਨ ਇਦਾਂ ਹੀ ਚੱਲਣਾ।
ਏਦਾਂ ਹੀ ਚੱਲੂਗਾ ਧੱਕਾ।
ਰੱਸਿਆਂ ਦੇ ਨਾਲ ਹੀ?
ਹਾਂਜੀ।
ਰੱਸਿਆਂ ਦੇ ਨਾਲ ਸਫ਼ਰ ਕਰਨਾ ਪਊਗਾ।
ਹਾਂਜੀ, ਹਾਂਜੀ।
ਬੰਨ 1.5 ਫੁੱਟ ਤੋਂ ਟੁੱਟ ਚੱਲਿਆ ਸੀ।
ਅੱਛਾ।
ਹਾਂ।
ਬਹੁਤ ਪਾਣੀ ਸੀ ਜ਼ਿਆਦਾ?
ਬਹੁਤ ਜ਼ਿਆਦਾ ਪਾਣੀ ਸੀ।
ਫਸਲਾਂ ਡੁੱਬ ਗਈਆਂ ਸਾਰੀਆਂ?
ਬੜਾ, ਮੈਂ ਨਾ ਬਸ ਸਾਰਾ ਖਤਮ ਹੀ ਲੇਖਾ ਇੱਥੋਂ ਦਾ, ਹੁਣ ਕੋਈ ਹਾਲ ਨਹੀਂ ਹੈਗਾ।
ਬੜੀਆਂ ਸਰਕਾਰਾਂ ਆਉਂਦੀਆਂ, ਕੋਈ ਨਹੀਂ ਕੁਛ ਕਰਦਾ। ਉਹ ਪੁਲ ਐਤਕੀ ਪੁਲ ਵੀ ਉਹਨਾਂ 10-15 ਦਿਨ ਲੇਟ ਕਰਤਾ।
ਅੱਛਾ, ਉਹ ਪੁਲ ਵੱਜੂਗਾ ਤੇ ਥੋੜਾ ਜ਼ਿੰਦਗੀ ਆਸਾਨ ਹੋ ਜਾਊਗੀ।
ਸੌਖਾ ਕੰਮ।
ਉਹ ਵੀ ਢੋਲਾਂ ਵਾਲੀ ਆ ਨਾ?
ਹਾਂਜੀ, ਢੋਲਾਂ ਵਾਲਾ।
ਸਰਕਾਰ ਕਹਿੰਦੀ ਹੈ ਕਿ ਨੀਂਦ ਨਹੀਂ ਆ ਰਹੀ। ਭਗਵੰਤ ਮਾਨ ਜੀ ਵੀ ਕਹਿੰਦੇ ਕਿ ਮੈਨੂੰ ਨੀਂਦ ਨਹੀਂ ਆਉਂਦੀ, ਕਹਿੰਦੇ ਤੁਹਾਡੇ ਪੈਸੇ ਦੇ ਕੇ ਫਿਰ।
ਜੇ ਨੀਂਦ ਨਾ ਆਉਂਦੀ ਤਾਂ ਅਸੀਂ ਇੱਥੇ ਤੁਰੇ ਫਿਰੀਏ? ਸੋਚਣ ਵਾਲੀ ਗੱਲ ਹੈ, ਫਿਰ ਅਸੀਂ ਤਾਂ
Akaal Channel ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ। ਅੱਜ ਅਸੀਂ ਡੇਰਾ ਬਾਬਾ ਨਾਨਕ, ਰਮਦਾਸ ਤੇ ਜਿਹੜਾ ਅਜਨਾਲਾ ਸਾਈਡ ਦੇ ਉੱਤੇ ਆ, ਕਿਉਂਕਿ ਇਹ ਬਹੁਤਾਤ ਇਲਾਕਾ ਜਿਹੜਾ ਸੀ, ਕੁਝ ਦਿਨ ਪਹਿਲੋਂ ਰਾਵੀ ਨੇ ਮਾਰ ਮਾਰੀ ਤੇ ਤਕਰੀਬਨ ਹਜ਼ਾਰਾਂ ਏਕੜ ਦੀ ਫਸਲ ਬਰਬਾਦ ਹੋ ਚੁੱਕੀ ਹੈ। ਕਿਸਾਨਾਂ ਦੀ ਗੱਲ ਤੇ ਕਰ ਲੈਂਦੇ ਆ ਕਿ ਮੁਨਾਫੇ ਬਹੁਤ ਵੱਡੇ ਆ ਕਿਸਾਨਾਂ ਨੂੰ, ਪਰ ਕਿਸਾਨੀ ਜ਼ਮੀਨੀ ਪੱਧਰ ਤੇ ਵੇਖਣ ਦੀ ਹਕੀਕਤ ਜੋ ਬਿਆਨ ਹੁੰਦੀ ਆ, ਉਹ ਅੱਜ ਤੁਹਾਨੂੰ ਪੇਸ਼ ਕਰ ਰਹੇ ਆ, ਕਿਉਂਕਿ ਦਰਿਆਓਂ ਪਾਰ ਜਿਹੜੇ ਲੋਕ ਆ, ਉਹ ਆਪਣੀਆਂ ਫਸਲਾਂ ਬੀਜਦੇ ਆ ਤੇ ਕਿਵੇਂ ਲੈ ਕੇ ਆਉਂਦੇ ਆ। ਤੁਸੀਂ ਵੇਖ ਸਕਦੇ ਹੋ ਕਿ ਇੱਕ ਟਰੈਕਟਰ ਆ, ਉਹਦੀ ਬੈਕ ਸਾਈਡ ਤੇ ਟਰਾਲੀ ਵੀ ਪਈ ਹੋਈ ਆ। ਤੇ ਇਸ ਟਾਈਮ ਰਾਵੀ ਦਰਿਆ ਦੇ ਵਿੱਚ ਇਹ ਬੇੜਾ ਠੱਲ ਦਿੱਤਾ ਗਿਆ ਵਾ। ਰਾਵੀ ਦਰਿਆ ਦੇ ਵਿੱਚ ਆ ਬੇੜਾ ਵੀਰਾਂ ਨੇ ਠੱਲ ਦਿੱਤਾ ਵਾ, ਕਿਉਂਕਿ ਇਹ ਪਾਰ ਕਰਨਾ ਰਾਵੀ ਦਰਿਆ ਤੇ ਰਾਵੀ ਦਰਿਆ ਤੋਂ ਪਾਰ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ, ਉਹ ਅਗਲੇ ਪਾਸੇ ਆ, ਰਾਵੀ ਤੋਂ ਪਾਰ ਆ। ਉਹ ਵਾਹੁਣ ਵਾਸਤੇ ਵੀ ਉਹ ਪੱਧਰੀਆਂ ਕਰਨ ਵਾਸਤੇ ਤੇ ਨਾਲ ਨਾਲ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਵਾ। ਤੇ ਅੱਜ ਜਦੋਂ Akaal Channel ਦੀ ਟੀਮ, ਅਕਾਲ ਏਡ ਦੀ ਟੀਮ ਸੇਵਾ ਕਰਨ ਵਾਸਤੇ ਚੱਲੀ ਸੀ, ਕੋਸ਼ਿਸ਼ ਕਰਦੇ ਹਾਂ ਕਿ ਇਹ ਦਰਦ ਵੀ ਬਿਆਨ ਕੀਤਾ ਜਾਵੇ ਕਿ ਫਸਲਾਂ ਕਿਵੇਂ ਵਾਹੀਆਂ ਜਾਂਦੀਆਂ ਇਸ ਇਲਾਕੇ ਦੇ ਵਿੱਚ ਤੇ ਉਧਰੋਂ ਲੈ ਕੇ ਆਉਣੀ ਫਸਲ ਕਿੰਨੀ ਕੁ ਔਖੀ ਹੈ ਇਹਨਾਂ ਲੋਕਾਂ ਨੂੰ। ਟਰੈਕਟਰ ਤੇ ਵੀਰ ਆ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਉਹ ਵੀਰ ਜੀ, ਕੀ ਹਾਲ ਚਾਲ, ਠੀਕ ਹੋ ਤੁਸੀਂ?
ਵਧੀਆ ਜੀ, ਵਧੀਆ।
ਕੀ ਨਾਂ ਜੀ ਤੁਹਾਡਾ?
ਸਤਨਾਮ ਸਿੰਘ।
ਸਤਨਾਮ ਸਿੰਘ ਜੀ, ਪੈਲੀ ਤੁਹਾਡੀ ਪਾਰ ਆ ਰਾਵੀ ਤੋਂ?
ਹਾਂਜੀ, ਹਾਂਜੀ।
ਤੇ ਕਿਵੇਂ ਵਾਹੀ ਜੋਤੀ ਕਿਵੇਂ ਚੱਲਦੀ ਫਿਰ?
ਬੜੀ ਔਖੀ ਹੈ ਜੀ।
ਆਹ ਸਫ਼ਰ ਏਦਾਂ ਹੀ ਕਰਨਾ ਪੈਂਦਾ ਤੁਹਾਨੂੰ?
ਏਦਾਂ ਹੀ ਕਰਨਾ ਪੈਂਦਾ ਜੀ। ਪੁਲ ਐਤਕੀ ਬਹੁਤ ਲੇਟ ਕਰਤਾ ਸਰਕਾਰਾਂ ਨੇ। ਤੇ ਫਸਲ ਹੁਣ ਢੋਣੀ ਤੇ ਪੈਣੀ ਆ, ਪੱਕੀਆਂ ਫਸਲਾਂ ਨੇ, ਅੱਗੇ ਨਿਕਲਣ ਕੁੱਖ ਨਹੀਂ ਡਿਆ।
ਕਿੰਨੀ ਕੁ ਫਸਲ ਨਿਕਲ ਰਹੀ ਹੈ ਵੈਸੇ?
10-12 ਕੁਇੰਟਲ।
10-12 ਕੁਇੰਟਲ। ਕਿੰਨਾ ਘਾਟਾ ਕਿੰਨਾ ਹੋ ਗਿਆ? ਅੱਧ ਤੋਂ ਵੱਧ?
ਵੱਧ ਤੋਂ ਵੱਧ ਜੀ, ਬਹੁਤ ਜ਼ਿਆਦਾ ਘਾਟਾ। ਘਾਟਾ ਪੂਰਾ ਹੋ ਹੀ ਨਹੀਂ ਸਕਦਾ ਜੀ।
ਘਾਟਾ ਨਹੀਂ ਪੂਰਾ ਹੋਣਾ।
ਨਾ ਜੀ।
ਜਿੰਨੀ ਕੁ ਫਸਲ ਨਿਕਲ ਰਹੀ ਆ, ਮਸਾਂ ਵਢਾਈ।
ਵਢਾਈ ਤੇ ਖਰਚਾ ਹੀ ਮੋੜਨਾ, ਤੇਲ ਹਾਂਜੀ, ਕਣਕਾਂ ਬੀਜਣੀਆਂ ਬਹੁਤ ਔਖੀਆਂ।
ਖਰਚਾ ਹੀ ਮੋੜੂਗਾ। ਬਚਾਅ ਹੋਇਆ ਕੁਝ ਫਸਲ ਦਾ ਥੋੜਾ ਬਹੁਤਾ?
ਅੱਧਿਓਂ ਵੀ ਅੱਧਾ ਹੋਇਆ, ਅੱਧਾ ਲਾ ਲਓ ਤੁਸੀਂ, ਅੱਧਿਓਂ ਵੀ ਘੱਟ ਗਈਆਂ। ਇਹਨਾਂ ਵੀਰ ਦਾ ਕੱਖ ਵੀ ਨਹੀਂ ਰਿਹਾ। ਅੱਛਾ। ਇਹਦਾ ਕੱਖ ਨਹੀਂ ਨਾ ਰਿਹਾ ਵੀਰ ਜੀ, ਇਹਦਾ ਕੱਖ ਨਹੀਂ ਰਿਹਾ।
ਤੇ ਏਦਾਂ ਫਿਰ ਜ਼ਿੰਦਗੀ ਕਿਵੇਂ ਚੱਲਦੀ ਆ ਸਾਰਾ ਦਿਨ ਰਾਤ?
ਏਦਾਂ ਹੀ ਵੇਖ ਲਓ ਚੱਲਦੀ ਆ। ਬੜੀਆਂ ਸਰਕਾਰਾਂ ਆਉਂਦੀਆਂ, ਕੋਈ ਨਹੀਂ ਕੁਛ ਕਰਦਾ। ਉਹ ਪੁਲ ਐਤਕੀ ਪੁਲ ਵੀ ਉਹਨਾਂ 10-15 ਦਿਨ ਲੇਟ ਕਰਤਾ।
ਅੱਛਾ, ਉਹ ਪੁਲ ਵੱਜੂਗਾ ਤੇ ਥੋੜਾ ਜ਼ਿੰਦਗੀ ਆਸਾਨ ਹੋ ਜਾਊਗੀ।
ਸੌਖਾ ਕੰਮ।
ਉਹ ਵੀ ਢੋਲਾਂ ਵਾਲੀ ਹੈ ਨਾ?
ਹਾਂਜੀ, ਢੋਲਾਂ ਵਾਲਾ ਜੀ, ਢੋਲਾਂ।
ਢੋਲਾਂ ਵਾਲਾ ਪੁਲ ਆ। ਸਾਹਮਣੇ ਗੁਰਮੀਤ ਨੂੰ ਕਹੂੰਗਾ ਕਿ ਤਸਵੀਰ ਦਿਖਾਲ ਦਿਓ। ਇੱਧਰ ਇੱਕ ਤਸਵੀਰ ਹੋਰ ਦਿਖਾਲ ਦਿੰਨੇ ਆ। ਤੇ ਵੀਰ ਬੇੜੇ ਤੇ ਸੇਵਾਵਾਂ ਦੇ ਰਹੇ ਆ ਤੇ ਏਦਾਂ ਹੀ ਬੇੜਾ ਉਧਰੋਂ ਠੱਲ ਦਿੰਦੇ ਆ ਤੇ ਅਗਲੇ ਪਾਸੇ ਲੈ ਕੇ ਜਾਂਦੇ। ਹੋ ਵੀਰ ਜੀ, ਠੀਕ ਠਾਕ ਹੋ ਤੁਸੀਂ? ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਕਿਹੜਾ ਪਿੰਡ ਆ ਤੁਹਾਡਾ?
ਕੋਟ ਰਜਾਦਾ ਜੀ।
ਕੋਟ ਰਜਾਦਾ।
ਰਜਾਦਾ।
ਤੇ ਜ਼ਮੀਨ ਇੱਧਰ ਆ ਤੁਹਾਡੀ?
ਹਾਂਜੀ, ਇੱਧਰ ਹੈ ਜੀ।
ਤੇ ਇਸੇ ਤਰ੍ਹਾਂ ਫਿਰ ਚੱਲਦੀ ਹੈ ਜ਼ਿੰਦਗੀ ਸਾਰਾ ਦਿਨ?
ਆ ਹੁਣ 1.5 ਕੁ ਸਾਲ ਹੋਇਆ ਪੁਲ ਵੱਜਾ ਸੀ।
ਤੇ ਰੁੜ ਗਿਆ ਹੁਣ?
ਲੇਟ ਆ ਥੋੜਾ, ਨਹੀਂ ਰੁੜਿਆ ਨਹੀਂਗਾ, ਲੇਟ ਆ।
ਅੱਛਾ, ਦੁਬਾਰਾ ਬੰਨ੍ਹਣਾ ਪੈਂਦਾ ਹਰ ਸਾਲ?
ਹਾਂ, ਹਰ ਸਾਲ ਬੰਨ੍ਹਣਾ ਪੈਂਦਾ, ਚੋ
ਜਦੋਂ ਪਾਣੀ ਆਉਂਦਾ ਉਦੋਂ ਇਕੱਠਾ ਕਰ ਦਿੰਦੇ ਆ?
ਇਕੱਠਾ ਕਰ ਦਿੰਦੇ।
ਅੱਛਾ।
ਹਾਂਜੀ।
ਤੇ ਆ ਮੈਂ ਵੇਖ ਰਿਹਾ ਸੀ ਦੋ ਤਿੰਨ ਫੇਰੇ ਤੁਸੀਂ ਹੁਣੀ ਮਾਰਤੇ ਆ ਥੋੜੇ ਸਮੇਂ ਦੇ ਵਿੱਚ, ਤੇ ਸਾਰਾ ਦਿਨ ਏਦਾਂ ਹੀ ਚੱਲਦਾ ਰਹਿੰਦਾ ਜੀ ਫਿਰ?
ਆਹ ਕੁਝ ਚੱਲਣਾ ਸਾਰਾ ਦਿਨ ਜੀ, 24 ਘੰਟੇ ਆਹੀ ਕੁਝ ਸਾਡੇ ਨਾਲ।
ਕਿਵੇਂ ਚੱਲ ਰਹੀ ਆ ਫਸਲਵਾੜੀ, ਕਿਸਾਨੀ ਇੱਧਰਲੇ ਪਾਸੇ?
ਮਜਬੂਰੀ ਆ, ਕੀ ਕਰੀਏ, ਮਜਬੂਰੀ ਸਾਡੀ, ਹੁਣ ਕਰਨਾ ਪੈਣਾ, ਫਸਲ ਬੀਜੀ ਕੱਢਣੀ ਪੈਣੀ। ਉਹਦੇ ਕਾਰਨ ਫਿਰ ਸਾਨੂੰ ਸਾਰਾ ਕੁਝ ਕਰਨਾ ਪੈਣਾ ਵੀ ਹੁਣ ਕੀ ਕਰੀਏ, ਬੱਚੇ ਪਾਲਣੇ ਆ।
ਆਪਾਂ ਦਰਿਆਓਂ ਪਾਰ ਆ ਚੁੱਕੇ ਆ, ਕੋਈ ਆਸ ਰੱਖਦੇ ਹੋ ਸਰਕਾਰ?
ਨਹੀਂ, ਅਜੇ ਤੱਕ ਨਹੀਂ ਰੱਖਦੇ, ਗਾਂਹ ਦਾ ਕਹਿ ਨਹੀਂ ਸਕਦੇ।
ਸਰਕਾਰ ਕਹਿੰਦੀ ਹੈ ਕਿ ਨੀਂਦ ਨਹੀਂ ਆ ਰਹੀ। ਭਗਵੰਤ ਮਾਨ ਜੀ ਵੀ ਕਹਿੰਦੇ ਕਿ ਮੈਨੂੰ ਨੀਂਦ ਨਹੀਂ ਆਉਂਦੀ, ਕਹਿੰਦੇ ਤੁਹਾਡੇ ਪੈਸੇ ਦੇ ਕੇ ਫਿਰ।
ਜੇ ਨੀਂਦ ਨਾ ਆਉਂਦੀ ਤਾਂ ਅਸੀਂ ਇੱਥੇ ਤੁਰੇ ਫਿਰੀਏ? ਸੋਚਣ ਵਾਲੀ ਗੱਲ ਹੈ, ਫਿਰ ਅਸੀਂ ਤਾਂ
ਮੈਂ ਆਹ ਚੀਜ਼ ਤਸਵੀਰ ਤੁਹਾਨੂੰ ਦਿਖਾ ਰਿਹਾ ਵਾਂ, ਸਾਡੀ ਟੀਮ ਵੀ ਨਾਲ ਆ, ਵੀਰ ਰਾਹੁਲ ਵੀ ਨਾਲ ਆ, ਅਮਰਜੀਤ ਆ, ਗੁਰਮੀਤ ਸਿੰਘ ਆਪਣੀਆਂ ਕੈਮਰੇ ਤੋਂ ਸੇਵਾਵਾਂ ਦੇ ਰਿਹਾ ਵਾ ਇਸ ਟਾਈਮ ਦੇ ਉੱਤੇ। ਇਹ ਜ਼ਿੰਦਗੀ ਆ ਕਿਸਾਨ ਦੀ, ਤੁਸੀਂ ਕਿਸਾਨ ਦੀ ਜ਼ਿੰਦਗੀ ਵੇਖ ਸਕਦੇ ਹੋ ਕਿ ਬਦ ਤੋਂ ਬਦਤਰ ਹਾਲਾਤ ਆ। ਜੇ ਇਸ ਇਲਾਕੇ ਦੀ ਗੱਲ ਨਹੀਂ ਹੈਗੀ, ਵੈਸੇ ਤੇ ਕਿਸਾਨੀ ਲਾਹੇਵੰਦੀ ਧੰਦਾ ਨਹੀਂ ਰਿਹਾ ਇਸ ਟਾਈਮ ਦੇ ਉੱਤੇ। ਜੇ ਕਿਸਾਨੀ ਦੀ ਗੱਲ ਕਰੀਏ, ਲਾਹੇਵੰਦੀ ਧੰਦਾ ਨਹੀਂ ਰਿਹਾ, ਪਰ ਫਿਰ ਵੀ ਜੇ ਕਿਤੇ ਫਸਲ ਲੱਗ ਗਈ ਹੈ ਇਸ ਇਲਾਕੇ ਦੇ ਵਿੱਚ ਤੇ ਉਸ ਤੋਂ ਬਾਅਦ ਦੇ ਵਿੱਚ ਰੇਤਾ ਤੁਸੀਂ ਵੇਖ ਸਕਦੇ ਹੋ ਕਿੰਨੇ ਕਿੰਨੇ ਫੁੱਟ ਰੇਤਾ ਵਾ। ਉਸ ਰੇਤਾ ਨੇ ਇੱਥੋਂ ਦੀਆਂ ਫਸਲਾਂ ਜਿਹੜੀਆਂ ਦੁੱਭਰ ਕਰਤੀਆਂ। ਤੇ ਉਹ ਟਰੈਕਟਰ ਵੇਖ ਸਕਦੇ ਹੋ ਜਿਹੜਾ ਵਿੱਚ ਲੱਦਿਆ ਸੀ ਬੇੜੇ ਦੇ, ਉਹਨੂੰ ਹੁਣ ਉਹ ਵੀਰ ਬਾਹਰ ਕੱਢ ਰਹੇ ਆ। ਇਧਰੋਂ ਇੱਕ ਟਰਾਲਾ ਟਰੈਕਟਰ ਹੋਰ ਤਿਆਰ ਆ।
ਉਹ ਅੰਦਰ ਜਾਣਾ ਵਾ, ਉਹ ਫਸਲ ਦੇ ਨਾਲ ਲੱਦਿਆ ਹੋਇਆ ਵਾ, ਫਸਲਵਾੜੀ ਲੈ ਕੇ ਬਾਹਰ ਨਿਕਲਣਾ ਵਾ, ਫਿਰ ਮੰਡੀ ਲੈ ਕੇ ਜਾਣਗੇ। ਇਹ ਕਿਸਾਨੀ ਦੀ ਹਾਲਾਤ ਵੇਖ ਸਕਦੇ ਹੋ ਤੁਸੀਂ। ਇਹ ਟਰਾਲਾ ਜਿਹੜਾ ਵਾ, ਇਹ ਫਸਲ ਲੈਣ ਵਾਸਤੇ, ਕਹਿੰਦੇ ਕਿ ਫਸਲ ਵੀ ਖਰਾਬ ਹੋ ਚੁੱਕੀ ਆ, ਬਹੁਤ ਘੱਟ ਜਿਹੜੀ ਆ ਉਹ ਵਢਾਈ ਮਸਾਂ ਨਹੀਂ ਪੂਰੀ ਹੋ ਰਹੀ ਤੇ ਫਸਲਵਾੜੀ ਜਿਹੜੀ ਬਿਲਕੁਲ ਖਰਾਬ ਹੋ ਚੁੱਕੀ ਆ। ਪਰ ਫਿਰ ਵੀ ਫਸਲ ਤੇ ਪੈਲੀ ਚੋਂ ਕੱਢਣੀ ਹੈ ਨਾ, ਭਾਵੇਂ ਉਹਦਾ ਨੁਕਸਾਨ ਹੋ ਚੁੱਕਾ ਵਾ, ਕੋਈ 5 ਕੁਇੰਟਲ ਦੱਸ ਰਿਹਾ, ਕੋਈ 10 ਕੁਇੰਟਲ ਦੱਸ ਰਿਹਾ ਕਿ ਬਹੁਤ ਘੱਟ ਜਿਹੜੀ ਆਮਦਨ ਆ ਉਹ ਨਿਕਲ ਰਹੀ ਹੈ ਤੇ ਕਿਸਾਨੀ ਲਾਹੇਵੰਦ ਧੰਦਾ ਨਹੀਂ ਰਿਹਾ। ਇਹ ਲੱਗਦਾ ਕਿ ਕਿਸਾਨੀ ਤੇ ਪਹਿਲਾਂ ਹੀ ਵੈਸੇ ਮਾਰ ਪਈ ਹੈਗੀ ਸੀ, ਪਰ ਇਸ ਇਲਾਕੇ ਨੂੰ ਰਾਵੀ ਦੀ ਮਾਰ ਪਈ ਆ। ਹੋਰ ਬਾਬਾ ਜੀ, ਠੀਕ ਹੋ ਤੁਸੀਂ?
ਹਾਂ, ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਤੁਹਾਡੀ ਵੀ ਜ਼ਮੀਨ ਇੱਧਰ ਆ ਜੀ?
ਵਾਹਿਗੁਰੂ ਜੀ ਕੀ ਫਤਿਹ। ਹਾਂ, ਇੱਧਰ ਹੈ ਜੀ।
ਅੱਛਾ, ਕਿੰਨੀ ਕੁ ਜ਼ਮੀਨ ਤੁਹਾਡੇ ਕੋਲ ਇੱਧਰ?
ਸਾਡੇ ਕੋਲ ਹੈਗੀ 20-22 ਕਿੱਲੇ।
ਅੱਛਾ, ਬਚਾਅ ਹੋਇਆ ਕੁਛ?
ਨਹੀਂ ਜੀ, ਨਹੀਂ, ਨਹੀਂ।
ਨੁਕਸਾਨੀ ਗਈ ਸਾਰੀ?
ਨਾ, ਸਾਰੀ ਮਰ ਗਈ।
ਸਾਰੀ ਮਾਰੀ ਗਈ।
ਹਾਂਜੀ।
ਕਿਵੇਂ ਚੱਲੂਗੀ ਜ਼ਿੰਦਗੀ, ਕਿਵੇਂ ਚੱਲੂ ਫਿਰ ਇਹ?
ਉਹ ਭਗਵਾਨ ਦੇਣ ਵਾਲਾ, ਅਕਾਲ ਪੁਰਖ ਦੇਣ ਵਾਲਾ, ਜਿਸ ਤਰ੍ਹਾਂ ਖੜਿਆ ਉਹਦਾ ਦੇਗਾ ਵੀ, ਗੱਲ ਕਿਹੜੀ ਆ।
ਬਾਬਾ ਜੀ, ਰੇਤਾ ਵਗੈਰਾ ਪੈ ਗਈ ਆ, ਕੀ ਹੋਇਆ ਪੈਲੀ ਨੂੰ, ਕਿਸ ਤਰ੍ਹਾਂ ਹੋ ਪਾਣੀ ਜ਼ਿਆਦਾ।
ਨਹੀਂ, ਪਾਣੀ ਜ਼ਿਆਦਾ ਪਿਆ। ਹਾਂ।
ਉਹਨਾਂ ਫਸਲ ਮਰ ਗਈ ਸਾਰੀ?
ਹਾਂ, ਫਸਲ ਮਰ ਗਈ ਆ। ਤੇ ਪਾਣੀ ਜ਼ਿਆਦਾ ਸੀ, ਬਹੁਤ ਜ਼ਿਆਦਾ।
ਬਾਬੇ, ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ।
ਬਲਦੇਵ ਸਿੰਘ ਜੀ, ਪਿੰਡ ਕਿਹੜਾ ਤੁਹਾਡਾ?
ਚਾੜਪੁਰ।
ਚੜਪੁਰ। ਹਾਂਜੀ। ਚੜਪੁਰ ਪਿੰਡ 'ਚ ਅਸੀਂ ਜਾ ਰਹੇ ਹਾਂ ਉਧਰਲੇ ਪਾਸੇ। ਚੜਪੁਰ ਪਿੰਡ ਪਾਰ ਵਾ ਉਹਦਾ?
ਨਹੀਂ, ਇੱਧਰ, ਉੱਧਰ, ਇੱਧਰ।
ਉਹਦਾ ਪਰਲੇ ਪਾਸੇ ਆ।
ਹਾਂ, ਪਰਲੇ ਪਾਸੇ।
ਤੇ ਦਰਿਆਓਂ ਪਾਰ ਪੈਲੀ ਆ ਸਾਰੀ?
ਹਾਂ, ਦਰਿਆ ਪਾਰ ਹੈ।
ਤੇ ਜਿਹੜੀ ਫਸਲਵਾੜੀ ਆ, ਫਿਰ ਇਸੇ ਤਰ੍ਹਾਂ ਕਰਨੀ ਪੈਂਦੀ ਤੁਹਾਨੂੰ?
ਹਾਂ, ਉਹ ਪੁਲ ਲੱਗਦਾ, ਲੇਟ ਹੋ ਗਿਆ ਨਾ, ਉਸ ਤਰ੍ਹਾਂ ਪੁਲ ਥਾਣੀ ਕੱਢ ਲੈਣੀ।
ਪੁਲ ਥਾਣੀ ਨਿਕਲ ਜਾਂਦੀ ਸੀ, ਪਰ ਓਨੇ ਦਿਨ ਤੇ ਇਦਾਂ ਹੀ ਚੱਲੂਗੀ ਜ਼ਿੰਦਗੀ।
ਹਾਂ, ਇਦਾਂ ਹੀ ਚੱਲੂਗਾ।
ਹਾਂਜੀ, ਹਾਂ, ਆਪਾਂ ਚੱਲਦੇ ਹਾਂ ਜੀ, ਨਾਲੇ ਗੱਲਬਾਤ ਹੋ ਜੂ ਵੀਰਾਂ ਦੇ ਨਾਲ।
ਓਨੇ ਦਿਨ ਤੇ ਏਦਾਂ ਹੀ ਚੱਲੂਗਾ, ਜਿੰਨੇ ਦਿਨ ਪੁਲ ਨਹੀਂ ਵੱਜਦਾ, ਬਹੁਤ ਕਪਾਹ ਸਰ।
ਓਨੇ ਦਿਨ ਇਦਾਂ ਹੀ ਚੱਲੂਗਾ।
ਏਦਾਂ ਹੀ ਚੱਲੂਗਾ ਧੱਕਾ।
ਰੱਸਿਆਂ ਦੇ ਨਾਲ ਹੀ?
ਹਾਂਜੀ।
ਰੱਸਿਆਂ ਦੇ ਨਾਲ ਸਫ਼ਰ ਕਰਨਾ ਪਊਗਾ।
ਹਾਂਜੀ, ਹਾਂਜੀ।
ਹਾਂ, ਬਿਲਕੁਲ। ਵੀਰ ਕਹਿੰਦੇ ਕਿ ਜਿੰਨੇ ਦਿਨ ਅਜੇ ਪੁਲ ਨਹੀਂ ਵੱਜਦਾ, ਇਹ ਸਫ਼ਰ ਜਿਹੜਾ ਵਾ, ਇਹ ਰੱਸਿਆਂ ਦੇ ਸਹਾਰੇ ਸਾਨੂੰ ਕਰਨਾ ਪੈਣਾ ਤੇ ਰੱਸਾ ਹੀ ਇੱਕ ਜ਼ਿੰਦਗੀ ਦਾ ਸਹਾਰਾ ਬਣਿਆ ਹੋਇਆ। ਤੇ ਇਹ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਰੱਸਾ ਵਾ, ਇੱਕ ਪਾਸੇ ਰੱਸਾ ਬੱਧਾ ਵਾ ਤੇ ਇਹ ਰੱਸਾ ਜਿਹੜਾ ਵਾ, ਉਹੋ ਹੀ ਜ਼ਿੰਦਗੀ ਦਾ ਸਹਾਰਾ ਵਾ। ਤੇ ਪਾਣੀ ਦਾ ਪੱਧਰ ਜਦੋਂ ਵਧਿਆ ਹੋਊਗਾ, ਇਸ ਇਲਾਕੇ ਨੂੰ ਬਹੁਤ ਵੱਡੀ ਮਾਰ ਮਾਰੀ ਸੀ। ਬਾਬਾ ਜੀ, ਠੀਕ ਹੋ ਤੁਸੀਂ? ਤੁਸੀਂ ਕਿੱਥੋਂ ਆਏ ਹੋ?
ਠੀਕ ਤੇ ਯਾਰ, ਦਰਿਆ ਪਾਰੋਂ ਆਏ, ਸਾਡਾ ਤਾਂ ਬਹੁਤ ਮਾੜਾ ਹਾਲ ਆ।
ਮਾੜਾ ਹਾਲ ਆ। ਕਿਵੇਂ ਚੱਲਦੀ ਹੈ ਇੱਧਰ ਜ਼ਿੰਦਗੀ, ਕਿਵੇਂ ਚੱਲ ਰਹੀ ਹੈ?
15 ਦਿਨ ਤੇ ਰੋਟੀ ਨਹੀਂ ਮਿਲੀ ਸਾਨੂੰ ਇੱਧਰ।
ਅੱਛਾ, ਤੇ ਪੈਲੀ ਇੱਧਰਲੇ ਪਾਸੇ ਆ?
ਪੈਲੀ ਨਹੀਂ, ਮੈਂ ਤੇ ਉਤਰਾ ਹੀ ਆ ਜੀ।
ਅੱਛਾ, ਤੇ ਕਿੱਧਰੋਂ ਆਏ ਹੁਣ ਤੁਸੀਂ, ਕਿੱਧਰੋਂ ਆਏ ਬਾਬਾ ਜੀ?
ਮੈਂ ਨੌਕਰੀ ਕਰਦਾ ਸਰਪੰਚ ਨਾਲ।
ਅੱਛਾ, ਤੁਹਾਡੇ ਨਾਲ ਗਏ ਸੀ ਜੀ?
ਹਾਂਜੀ।
ਅੱਛਾ, ਇਹਨਾਂ ਦੇ ਨਾਲ ਕਰਦੇ ਹੋ ਤੁਸੀਂ ਨੌਕਰੀ?
ਕਰਦਾ ਜੀ ਮੈਂ, 200-300 ਰੁਪਇਆ ਮੈਨੂੰ ਦਿੰਦੇ ਆ ਉਹ। ਉਹ ਵੀ ਪੈਸਾ ਤੇ ਉਹਨਾਂ ਕੋਲ ਵੀ ਹੈ ਨਹੀਂ, ਝੋਨਾ ਤੇ ਮਾਰਿਆ ਗਿਆ ਸਾਰਾ।
ਝੋਨਾ ਤੇ ਮਾਰਿਆ ਗਿਆ, ਬਿਲਕੁਲ, ਹਾਂ, ਸਹੀ ਗੱਲ।
ਪੈਸੇ ਉਹਨਾਂ ਕਿੱਥੋਂ ਦੇਣੇ ਮੈਨੂੰ ਫਿਰ?
ਕਿੰਨਾ ਕੁ ਪਾਣੀ ਸੀ ਜਦੋਂ ਆਇਆ ਸੀ ਪਾਣੀ ਇਸ ਇਲਾਕੇ?
ਜਿਹੜਾ ਸਾਡਾ ਬੰਨ੍ਹ ਨਾ ਚਾੜਪੁਰ, ਬੰਨ੍ਹ 1.5 ਫੁੱਟ ਤੋਂ ਟੁੱਟ ਚੱਲਿਆ ਸੀ।
ਅੱਛਾ।
ਹਾਂ।
ਬਹੁਤ ਪਾਣੀ ਸੀ ਜ਼ਿਆਦਾ?
ਬਹੁਤ ਜ਼ਿਆਦਾ ਪਾਣੀ ਸੀ।
ਫਸਲਾਂ ਡੁੱਬ ਗਈਆਂ ਸਾਰੀਆਂ?
ਮਾਰਾ ਮੈਂ ਨਾ ਬਸ ਸਾਰਾ ਖਤਮ ਹੀ ਲੇਖਾ ਇੱਥੋਂ ਦਾ, ਹੁਣ ਕੋਈ ਹਾਲ ਨਹੀਂ ਹੈਗਾ।
ਬਾਬਾ ਜੀ।
ਲੰਗਰ ਵਾਲੇ ਬਾਬੇ 5 ਦਿਨ ਬਾਅਦ ਚ ਆਏ ਆ।
ਹੂੰ ਹੂੰ
ਬਾਅਦ ਚੋਂ ਲੰਗਰ ਪਹੁੰਚਾਉਂਦੇ ਰਹੇ ਸਾਨੂੰ।
ਰਹੇ।
ਤੂੜੀ ਸਾਡੇ ਡੰਗਰਾਂ ਦੀ, ਪਸ਼ੂਆਂ ਲਈ ਪਾਉਈਦੀ ਰਹੀ ਆ।
ਹੋਰ ਬਾਬਾ ਜੀ, ਠੀਕ ਹੋ ਤੁਸੀਂ?
ਵਾਹਿਗੁਰੂ ਚੜ੍ਹਦੀ ਕਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ।
ਕੀ ਨਾਂ ਜੀ ਤੁਹਾਡਾ ਬਾਬਾ ਜੀ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ, ਕਿੰਨੀ ਜ਼ਮੀਨ ਸੀ ਤੁਹਾਡੇ ਕੋਲ?
ਜ਼ਮੀਨ ਆਪਣੇ ਲੈਗਤੀ ਪ੍ਰਾਹੁਣੇ ਪੁਰਾਣੇ 50 ਕਿੱਲੇ ਜ਼ਮੀਨ ਸੀ।
ਅੱਛਾ।
ਉਹਦੇ ਚੋਂ 18-19 ਕਿੱਲੇ ਢੱਠ ਗਈ ਬਿਲਕੁਲ ਹੀ।
ਓਹੋ ਹੋ ਹੋ।
ਉਹ ਦਰਿਆ ਡਿੱਗੀ, ਉਦੋਂ ਵੇਨਾ ਲੀਕਾਂ ਪਈਆਂ ਨੇ, ਪੱਧਰੀ ਕਰਨੀ ਆ।
ਤੇ ਫਿਰ ਇਹ ਇਧਰਲੇ ਪਾਸੇ ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲਦੀ ਹੈ?
5-5 ਕਿੱਲੇ ਕੋਈ ਪਰ ਬਸ ਤਰ੍ਹਾਂ ਹੀ, ਕੋਈ ਗੱਲ ਨਹੀਂ। ਬੇੜੀ ਕੋਈ ਹੋ ਸਕਦਾ ਇੱਥੇ ਆਣ ਕੇ ਬੈਠੇ ਹੋਈਏ ਤੇ ਬੇੜੀ ਨੇ ਕੋਈ ਲੈ ਗਏ।
ਜਿਹੜੀ
ਸਵੇਰ ਦੇ ਆਏ ਤੇ 4 ਵਜੇ ਤੱਕ ਇੱਥੇ ਬੈਠੇ ਰਹੀਏ ਲੰਘਣ ਆਹੋ, ਜੇ ਆਵਾਜ਼ ਮਾਰੇ ਕਿਸੇ ਨੂੰ ਤੇ ਬੇੜੀ, ਹੁਣ ਬੇੜੀਆਂ ਤੇ ਲੱਗ ਜੰਦਰੇ ਮਾਰ ਦਿੰਦੇ ਨੇ।
ਅੱਛਾ, ਜੇ ਅਗਲੇ ਪਾਸੇ ਨਹੀਂ ਜਾਇਆ। ਹੂੰ
ਹੁਣ ਉੱਥੇ ਬੇੜੀਆਂ ਨਾ ਪਰਲੇ ਸਾਈਡ ਤੇ, ਉਹ ਇੱਕ ਉਹਦੀ ਡੁੱਬ ਗਈ ਆ ਆਪਣਾ ਬਾਜਵੇ ਦੀ, ਸਾਡੇ ਵਾਲੀ ਉਹ ਰੁੜ ਗਈ ਹੈਗਾ। ਬਾਕੀ ਬੇੜੀਆਂ ਕੋਈ ਤੇ ਟੁੱਟ ਗਈਆਂ ਨੇ ਤੇ ਇਸ ਕਰਕੇ ਉਹ ਬੇੜੀ ਕੋਲੋਂ ਬਹਿ ਰਹੀਦਾ ਉੱਥੇ। ਪਾਣੀ ਜ਼ਿਆਦਾ ਆ ਜੇ ਰਹਿਣਾ, ਪਾਣੀ ਲੰਘਿਆ ਨਹੀਂ ਜਾਂਦਾ ਇੱਥੋਂ ਦੀ।
ਤੇ ਇਹ ਦਰਿਆ ਇੱਥੇ ਕਿੰਨੇ ਚਿਰ ਤੋਂ ਵਗ ਰਿਹਾ ਹੈ ਜਿਹੜਾ ਦਰਿਆ?
ਇੱਥੇ ਬੜਾ ਪੁਰਾਣਾ ਵਗਦਾ ਜੀ।
ਬੜਾ ਪੁਰਾਣਾ ਹੀ ਵਗਦਾ ਇੱਥੇ। ਤੇ ਇਹਨੇ ਮਾਰ ਮਾਰੀ ਫਿਰ ਪਰ ਇਹਨੂੰ ਵੀ ਹੋਰ ਪਾਸੇ ਨੂੰ ਜਾਂ ਢਾਹ ਲੱਗ ਜਾਂਦੀ ਹੈ?
ਨਾ। ਢਾਹ ਉਧਰ ਹੀ ਲੱਗੀ ਜੇ, ਉਧਰੋਂ ਦੋ ਬੰਨੀ ਉਧਰ ਕਮਾਦ ਢਾਏ ਬੜੇ ਉੱਥੇ ਆਪਣਾ ਕਬੀਰਪੁਰੇ ਦੇ ਮੇਰੇ ਪਿੰਡ ਲਾਗੇ। ਉੱਥੇ ਹੈਗਾ ਸੀ ਜੀ 2 ਕਿੱਲੇ ਚੌੜਾ ਸੀ, ਤਿੰਨ, ਇੰਨਾ ਕੁ ਰੱਸਾ ਲਿਆ ਕੇ 10 ਕਿੱਲੋ ਬੰਨ੍ਹ ਲਈਦਾ ਸੀ। ਪਰ ਹੁਣ ਮੇਰੀ ਪਹਿਲਾਂ ਕੋਈ 10 ਕਿੱਲੇ ਚੌੜਾ ਹੋ ਗਿਆ।
ਅੱਛਾ।
ਹੁਣ ਉੱਥੇ ਰੱਸਾ ਨਹੀਂ ਵੱਜਦਾ।
ਢਾਹ ਜ਼ਿਆਦਾ ਲਾਤੀ ਹੈ।
ਢਾਹ ਜ਼ਿਆਦਾ ਦੋ ਮਣ ਲਾਤੀ ਆ।
ਫਿਰ ਪੈਲੀਆਂ ਦਾ ਵੀ ਨੁਕਸਾਨ ਹੋਇਆ ਬਹੁਤ ਜ਼ਿਆਦਾ।
ਪੈਲੀ ਢੱਠ ਗਈ, ਮਾਲਕੀ ਢੱਠੀ ਆ 15-16 ਕਿੱਲੇ, ਬਾਕੀ ਜੰਗਲਾਤ ਚਾਰ ਪੰਜ।
ਮੈਂ ਗੁਰਮੀਤ ਨੂੰ ਕਹੂੰਗਾ ਇੱਕ ਵਾਰੀ ਚਾਰ ਚੁਫੇਰੇ ਦੀ ਤਸਵੀਰ ਦਿਖਾਲ ਦਿਓ। ਇਸ ਟਾਈਮ ਰਾਵੀ ਦਰਿਆ ਦੇ ਵਿੱਚ ਆ, ਰਾਵੀ ਦਰਿਆ ਦਾ ਇਹ ਮੰਜ਼ਰ ਆ। ਉਧਰਲੇ ਪਾਸੇ ਤੁਸੀਂ ਇੱਕ ਤਸਵੀਰ ਵੇਖ ਸਕਦੇ ਹੋ, ਫੌਜੀਆਂ ਦੀਆਂ ਗੱਡੀਆਂ ਵੀ ਇਸੇ ਤਰ੍ਹਾਂ ਹੀ ਆਰ ਪਾਰ ਜਿਹੜੀਆਂ ਜਾਂਦੀਆਂ ਵਾ। ਇਹ ਤਸਵੀਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਫੌਜੀ ਜਵਾਨ ਆ ਜਿਹੜੇ BSF, ਜੋ ਕਿ ਬਾਰਡਰ ਸਿਕਿਉਰਿਟੀ ਫੋਰਸ ਆ, ਇਹ ਇਲਾਕੇ ਦੇ ਵਿੱਚ ਤਾਇਨਾਤ ਹੁੰਦੀ ਆ ਤੇ ਉਹਨਾਂ ਦੀਆਂ ਗੱਡੀਆਂ ਵੀ ਇਸ ਬੇੜੇ ਰਾਹੀਂ ਪਾਰ ਹੁੰਦੀਆਂ ਵਾ। ਉਹ ਵੀ ਸ਼ਾਇਦ ਵੇਟ ਕਰਦੇ ਹੋਣਗੇ, ਅਗਲਾ ਜਿਹੜਾ ਪੰਧ ਹੋਊਗਾ ਸ਼ਾਇਦ ਬੇੜੇ ਰਾਹੀਂ ਇਧਰਲੇ ਪਾਸੇ ਆਉਣਾ ਚਾਹੁੰਦੇ ਹੋਣਗੇ। ਤੇ ਮੈਂ ਇੱਕ ਵਾਰੀ ਤੁਹਾਨੂੰ ਉਸ ਵੀਰ ਨਾਲ ਵੀ ਜਿਹੜੇ ਟਰੈਕਟਰ ਤੇ ਬੈਠੇ ਆ ਕਿ ਜ਼ਿੰਦਗੀ ਕਿਵੇਂ ਚੱਲ ਰਹੀ ਹੈ ਇੱਧਰ ਦੀ, ਕਿਉਂਕਿ ਖਾਸ ਜੇ ਆਪਾਂ ਗੱਲ ਕਰੀਏ, ਜੇ ਪੱਧਰੇ ਇਲਾਕੇ ਦੀ ਹੁੰਦੀ ਹੈ ਜ਼ਿੰਦਗੀ, ਉਹ ਕੁਝ ਹੋਰ ਆ। ਜੇ ਆਪਾਂ ਇਸ ਇਲਾਕੇ ਦੀ ਗੱਲ ਕਰਦੇ ਹਾਂ ਤੇ ਰਾਵੀ ਨੇ, ਜਿੱਥੇ ਰਾਵੀ ਨੇ, ਬਿਆਸ ਨੇ, ਸਤਲੁਜ ਨੇ ਢਾਹ ਲਾਈ ਆ, ਇਹਨੇ ਬਹੁਤ ਵੱਡਾ ਨੁਕਸਾਨ ਕੀਤਾ ਵਾ ਇਹ ਖਾਸ ਕਰਕੇ ਇਸ ਪਾਸੇ ਕਿਸਾਨੀ ਦਾ। ਤੇ ਇਹਨਾਂ ਵੀਰਾਂ ਨਾਲ ਗੱਲਬਾਤ ਕਰਦੇ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਵੀ ਜ਼ਮੀਨ ਪਾਰ ਹੀ ਹੈ ਜੀ?
ਹਾਂਜੀ।
ਕਿੰਨੀ ਕੁ ਪੈਲੀ ਹੈ ਤੁਹਾਡੀ ਇੱਧਰ?
ਹੈਗੀ 14-15 ਕਿੱਲੇ।
ਬਚਾਅ ਹੋਇਆ ਕੁਛ?
ਅੱਧੋ ਅੱਧੀ, ਅੱਧਾ।
ਅੱਛਾ।
ਹਾਂਜੀ, ਸਾਰੀ ਫਸਲ ਖਰਾਬ ਹੋ ਗਈ।
ਫਸਲ ਖਰਾਬ ਹੋ ਗਈ ਹੈ। ਤੇ ਆ ਫਿਰ ਰੱਸੇ ਦੇ ਸਹਾਰੇ ਜ਼ਿੰਦਗੀ ਚੱਲ ਰਹੀ ਹੈ ਇੱਧਰ ਵਾਲੀ?
ਜ਼ਿੰਦਗੀ ਇਦਾਂ ਹੀ ਚੱਲ ਰਹੀ ਜੀ।
ਹੂੰ ਹੂੰ।
ਪੁਲ ਵੱਜਣਾ ਸੀ, ਪੁਲ 10-12 ਦਿਨ ਲੇਟ ਹੋ ਗਿਆ।
ਤੇ ਫਸਲ ਤੇ ਕੱਢਣੀ ਪੈਣੀ ਜਿਹੜੀ।
ਫਸਲ ਤੇ ਕੱਢਣੀ ਪੈਣੀ, ਇਸੇ ਰੋਜ਼ ਕੱਢਣੀ ਪੈਣੀ।
ਕਿੰਨੀ ਕੁ ਨਿਕਲ ਰਹੀ ਫਸਲ, ਕਿੰਨਾ ਕੁ ਬਚਾਅ?
ਫਸਲ ਰੋਜ਼ ਲੋਕ ਤੁਰੇ ਹੀ ਆਉਂਦੇ, ਹੁਣ ਕੀ ਕਰੀਏ?
ਨਹੀਂ, ਬਚਾਅ ਕਿੰਨਾ ਕੁ ਹੋਇਆ ਪੈਲੀ ਦਾ, ਕਿਸ ਤਰ੍ਹਾਂ?
ਅੱਧੋ ਅੱਧੀ, ਤੇ ਕਈਆਂ ਥਾਵਾਂ ਤੇ ਉੱਕਾ ਹੀ ਕਲਾ ਹੋ ਗਿਆ।
ਖਤਮ ਹੋ ਗਈ ਹੈ।
ਹਾਂਜੀ।
ਹੂੰ, ਹੂੰ, ਹੂੰ। ਆਸ ਰੱਖਦੇ ਹੋ ਸਰਕਾਰ ਤੋਂ ਮੁਆਵਜ਼ੇ ਦੀ, ਕੀ ਮੰਗ ਕਰਦੇ ਹੋ?
ਆਸ ਤੇ ਰੱਖਦੇ ਆ, ਜੇ ਦੇ ਸਰਕਾਰ ਤੇ ਫੇਰ ਹੀ ਹੈ।
ਜੇ ਦਵੇ ਸਰਕਾਰ।
ਹਾਂ, ਖੋਲ ਦੇਣ।
ਹੂੰ, ਹੂੰ।
ਜਾਣ ਦੇ ਥੋੜੀ ਜਿਹੀ।
ਤੇ ਫਿਰ ਇਹ ਰੱਸੇ ਦੇ ਨਾਲ ਹੀ ਕਈ ਦਿਨ ਤੋਂ ਇਹੋ ਜ਼ਿੰਦਗੀ ਚੱਲ ਰਹੀ ਹੈ ਇਸੇ ਤਰ੍ਹਾਂ ਹੀ?
ਜ਼ਿੰਦਗੀ ਚੱਲ ਰਹੀ ਜੀ, ਬੜੇ ਚਿਰ ਦੀ ਇਹੋ ਜ਼ਿੰਦਗੀ ਚੱਲ ਰਹੀ ਹੈ।
ਅੱਛਾ, ਹਰ ਸਾਲ ਹੀ ਇਦਾਂ ਹੀ ਹੁੰਦਾ?
ਹਾਂਜੀ ਹਾਂਜੀ, ਹਰ ਸਾਲ।
ਹਰ ਸਾਲ ਪਾਣੀ ਵੱਧਦਾ?
ਪਾਣੀ ਵੱਧਦਾ ਹਰ ਸਾਲ ਜੀ।
ਤੇ ਕੋਈ ਗੱਲ ਨਹੀਂ, ਕੋਈ ਨਹੀਂ, ਪਾਣੀ ਵੱਧਦਾ ਤੇ ਪਾਣੀ ਦੇ ਨਾਲ ਫਿਰ ਇਹ ਪੁਲ ਜਿਹੜਾ ਉਹ ਪੁਲ ਚੁੱਕਿਆ ਜਾਂਦਾ ਵਾ।
ਪੁਲ ਚੁੱਕ ਦਿੰਦੇ ਆ ਪਹਿਲਾਂ ਹੀ। ਹਾਂਜੀ।
ਅੱਛਾ, ਤੇ ਫਿਰ ਤੁਹਾਨੂੰ ਇਹਨਾਂ ਰੱਸਿਆਂ ਰਾਹੀਂ ਤੁਰਨਾ?
ਰੱਸਿਆਂ ਰਾਹੀਂ ਜਾਣਾ ਪੈਂਦਾ ਜੀ।
ਰਾਵੀ ਤੋਂ ਪਾਰ ਹੈ ਇਸ ਟਾਈਮ ਦੇ ਉੱਤੇ। ਵੀਰ ਜੀ, ਪਿੰਡ ਕਿਹੜਾ ਪੈਂਦਾ ਤੁਹਾਡਾ ਵੈਸੇ?
ਕੋਟ ਰਜਾਦਾ।
ਕੋਟ ਰਜਾਦਾ। ਕਿੰਨੇ ਕੁ ਪਿੰਡਾਂ ਦੀ ਜ਼ਮੀਨ ਹੈ ਇੱਧਰਲੇ ਪਾਸੇ?
ਪਿੰਡਾਂ ਬਹੁਤ ਪਿੰਡਾਂ ਦੀ।
ਕਿੰਨੇ ਕੁ ਪਿੰਡ ਦੀ ਹੋਊਗੀ ਆਈਡੀਆ ਪੈਲੀ ਇੱਧਰਲੇ ਪਾਸੇ?
20-25 ਪਿੰਡ ਹੋਣਗੇ।
ਜਿਹਦੀ ਜ਼ਮੀਨ ਇੱਧਰ ਆ, ਕਿੰਨੀ ਕੁ ਜ਼ਮੀਨ ਹੋਊਗੀ?
ਹਾਂਜੀ। ਜ਼ਮੀਨ ਖੁੱਲੀ ਹੈ।
ਬਹੁਤ ਜ਼ਮੀਨ ਹੈ ਇੱਧਰਲੇ ਪਾਸੇ।
ਹਾਂਜੀ, ਬਹੁਤ ਜ਼ਿਆਦਾ।
ਅੱਛਾ, ਇਸ ਟਾਈਮ ਕਿਸਾਨੀ ਦੀ ਹਾਲਾਤ ਤੁਸੀਂ ਵੇਖ ਸਕਦੇ ਹੋ। ਇਹ ਕਿਸਾਨੀ ਹਾਲਾਤ ਵਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ। ਜਿਹੜੇ ਕਹਿ ਦਿੰਦੇ ਕਿ ਫਸਲ ਬਹੁਤ ਲਾਹੇਵੰਦ ਧੰਦਾ ਵਾ, ਇਹ ਫਸਲ ਲਾਹੇਵੰਦ ਧੰਦਾ ਨਹੀਂ, ਇਸ ਟਾਈਮ ਤੇ ਨੁਕਸਾਨਵੰਦ ਧੰਦਾ ਹੋ ਗਿਆ ਵਾ, ਕਿਉਂਕਿ ਰਾਵੀ ਨੇ, ਸਤਲੁਜ ਨੇ, ਬਿਆਸ ਨੇ ਮਾਰ ਮਾਰੀ ਤੇ ਉਹਦੇ ਨਾਲ ਬਹੁਤਾਤ ਇਲਾਕਾ ਜਿਹੜਾ ਉਹ ਪਾਣੀ 'ਚ ਡੁੱਬ ਚੁੱਕਾ ਸੀ। ਇਹ ਕਿਸਾਨੀ ਆ, ਇਹ ਕਿਸਾਨ ਆ ਵੀਰ ਜਿਹੜੇ ਅਜੇ ਵੀ ਫੇਰ ਖੜੇ ਹੋਣ ਦੀਆਂ ਬਾਤਾਂ ਪਾਉਂਦੇ ਆ। ਅੱਧੋ ਵੱਧ ਕਹਿੰਦੇ ਨੁਕਸਾਨ ਹੋ ਗਿਆ, ਬਹੁਤੀ ਪੈਲੀ ਜਿਹੜੀ ਆ ਕਹਿੰਦੇ ਕਿ ਰੁੜ ਚੁੱਕੀ ਹੈ ਇਸ ਟਾਈਮ ਦੇ ਉੱਤੇ। ਜਿਹੜਾ ਇਲਾਕਾ ਵਾ ਇਹ ਤਕਰੀਬਨ ਜਿਹੜਾ ਕਿ ਰਾਵੀ ਦੇ ਨੇੜੇ ਦਾ ਵਾ, ਕਈ ਕਿਲੋਮੀਟਰਾਂ ਤੱਕ ਰਾਵੀ ਨੇ ਮਾਰ ਮਾਰੀ ਤੇ ਕਈ ਕਿਲੋਮੀਟਰ ਤੱਕ ਰਾਵੀ ਦਾ ਜਿਹੜਾ ਕੰਢੇ ਤੇ ਪਾਣੀ ਸੀ, 5 ਤੋਂ 7-7 ਫੁੱਟ, 10-10 ਫੁੱਟ ਪਾਣੀ ਨੇ ਨੁਕਸਾਨ ਕੀਤਾ। ਇਹ ਟਰੈਕਟਰ ਵੀਰ ਉਧਰੋਂ ਲੈ ਕੇ ਵਿੱਚ ਵੜੇ ਸੀ, ਵੇਖ ਸਕਦੇ ਆ, ਤੇ ਕਿਸਾਨ ਵੀਰ ਆ। ਤੇ ਹੁਣ ਇਧਰਲੇ ਪਾਸੇ ਬੇੜਾ ਤਾਰ ਦੇਣਾ ਵਾ ਤੇ ਬੇੜੇ ਤੋਂ ਬੇੜਾ ਲੱਗ ਚੁੱਕਾ ਉਹ ਕੰਢੇ ਦੇ ਉੱਤੇ। ਤੇ ਇਹ ਜ਼ਿੰਦਗੀ ਕਹਿੰਦੇ ਸਾਡੀ ਰੱਸਿਆਂ ਦੇ ਸਹਾਰੇ ਹਰ ਸਾਲ ਚੱਲਦੀ ਆ। ਇੱਕ ਰੱਸਾ ਉਹ ਆ ਤੇ ਇੱਕ ਰੱਸੇ ਦੇ ਨਾਲ ਹੁਣ ਬੇੜਾ ਬੰਨ੍ਹ ਦਿੱਤਾ ਗਿਆ ਵਾ। ਇਹ ਤਸਵੀਰ ਵਿਖਾ ਦਿਓ ਗੁਰਮੀਤ, ਇੱਕ ਰੱਸੇ ਨਾਲ ਬੇੜਾ ਬੰਨ੍ਹ ਦਿੱਤਾ ਗਿਆ ਵਾ ਤੇ ਉਧਰਲੇ ਪਾਸੇ ਹੁਣ ਇੱਕ ਟਰੈਕਟਰ ਆਊਗਾ, ਉਹ ਟੋਚਨ ਪਾ ਕੇ ਉਸ ਟਰੈਕਟਰ ਦੇ ਨਾਲ ਫਿਰ ਉਸ ਟਰੈਕਟਰ ਨੂੰ ਬੇੜੇ ਚੋਂ ਬਾਹਰ ਕੱਢਿਆ ਜਾਣਾ ਵਾ। ਉਹ ਟਰੈਕਟਰ ਦਾ ਵੇਖ ਸਕਦੇ ਹੋ, ਉਹ ਵੀ ਉਧਰੋਂ ਸਟਾਰਟ ਹੋ ਚੁੱਕਾ ਟਰੈਕਟਰ। ਤੇ ਇਧਰਲੇ ਪਾਸੋਂ ਹੁਣ ਉਸ ਟਰੈਕਟਰ ਦੇ ਨਾਲ ਟੋਚਨ ਪਿਆ ਵਾ ਤੇ ਟੋਚਨ ਪਾ ਕੇ ਇਹ ਟਰੈਕਟਰ ਜਿਹੜਾ ਵਾ, ਜਿਹੜਾ ਕਿ ਹੁਣ ਫਸਲ ਦੇ ਨਾਲ ਭਰੀ ਹੋਈ ਟਰਾਲੀ ਹੈ, ਤੇ ਉਹਨੂੰ ਬਾਹਰ ਕੱਢਿਆ ਜਾਣਾ ਵਾ। ਇਹ ਤੋਂ ਬਾਅਦ ਦੇ ਵਿੱਚ ਇਧਰੋਂ ਟਰੈਕਟਰ ਚੱਲ ਜਾਂਦੇ ਉਧਰਲੇ ਪਾਸੇ, ਜਿਹੜੇ ਸੇਵਾ ਵਾਲੇ ਟਰੈਕਟਰ ਆ ਜਾਂ ਉਦਾਂ ਟਰੈਕਟਰ ਟਰਾਲੀਆਂ ਵਾ, ਉਧਰੋਂ ਭਰੀ ਜਿਹੜੀ ਟਰਾਲੀ ਆ, ਜੋ ਕੁਝ ਬਚਿਆ ਵਾ ਖਾਸ ਕਰਕੇ ਕਿਸਾਨਾਂ ਦਾ, ਉਹ ਕਹਿੰਦੇ ਕਿ ਜਿਹੜੀ ਥੋੜੀ ਬਹੁਤੀ ਫਸਲ ਬਚੀ ਆ ਉਹ ਲੈ ਕੇ ਅਸੀਂ ਜਦੋਂ ਆਉਂਦੇ ਆ ਤੇ ਫਿਰ ਸਾਨੂੰ ਜ਼ਿੰਦਗੀ ਇਸੇ ਤਰ੍ਹਾਂ ਹੀ ਕੱਟਣੀ ਪੈਂਦੀ ਆ। ਕਹਿੰਦੇ ਜ਼ਿੰਦਗੀ ਦੁੱਭਰ ਹੋਈ ਪਈ ਆ ਇਸ ਟਾਈਮ ਦੇ ਉੱਤੇ। ਇੱਕ ਪਿੰਡ ਨਹੀਂ, 12-14 ਪਿੰਡਾਂ ਦੀ ਫਸਲ ਆ ਇਸ ਪਾਸੇ, ਇੱਕ ਪਿੰਡ ਦੀ ਪੈਲੀ ਨਹੀਂ ਹੈਗੀ, ਕਈਆਂ ਪਿੰਡਾਂ ਦੀ ਜ਼ਮੀਨ ਆ। ਇਹ ਹੁਣ ਚਾਲੇ ਪਾਉਣਗੇ, ਕੁਝ ਜੋ ਘਰ ਫਸਲ ਰੱਖਣੀ ਹੋਊਗੀ ਘਰ ਰੱਖਣਗੇ, ਤੇ ਜਾਂ ਜਿਹੜੀ ਜ਼ਮੀਨ ਆ ਜਿਹੜੀ ਉਧਰਲੇ ਪਾਸੇ ਉਪਜਾਊ ਜ਼ਮੀਨ, ਉਹ ਚੋਂ ਕੱਢੀ ਹੋਈ ਫਸਲ ਜੋ ਮੰਡੀ 'ਚ ਲੈ ਕੇ ਜਾਣਗੇ। ਇਹ ਤਸਵੀਰਾਂ ਵਾ ਜਿਹੜੀਆਂ ਡਰਾਉਣੀਆਂ ਤਸਵੀਰਾਂ ਕਵਾਂਗੇ, ਰਾਵੀ ਦੇ ਨਾਲ ਦੀਆਂ ਤਸਵੀਰਾਂ ਸੀ। ਰਾਵੀ ਦੇ ਵਿੱਚ ਹੁਣ ਬੇੜਾ ਫੇਰ ਠੱਲਿਆ ਜਾਣਾ ਵਾ। ਅਗਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।